ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, दूध सी ਸਫੇਦੀ। ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ। ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ। ਕਹਿੰਦਾ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਬੈਠੇ ਹੋ ਵੀ ਨਾ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ।
ਚਲੋ, ਅੱਜ ਜੋ ਆਪਾਂ ਮਿਲੇ ਆ, ਤਾਂ ਇਹਦੇ ਵਿੱਚ ਤੁਹਾਡੇ ਵਾਲਾ ਰੋਲ ਦੇਖ ਕੇ ਇੱਕਦਮ ਝਕਾਸ, ਕੀ ਕਹਿਣਾ?
ਜੀ ਜੀ ਜੀ, thank you ਜੀ। ਬਸ ਵੀਰੇ, thank you Gippy by ਜੀ ਦਾ, thank you ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ, ਔਰ thank you sorry audience ਦਾ ਜਿਹੜੇ ਮੈਨੂੰ ਦੇਖਣ ਆਉਂਦੇ, ਇੰਨਾ ਪਿਆਰ ਦਿੰਦੇ, ਔਰ thank you ਤੁਹਾਡੇ ਭਰਾਵਾਂ ਦਾ, ਤੁਹਾਡੇ ਸਾਰੇ ਜਿੰਨਾ ਮੀਡੀਆ ਮੇਰੀ ਬਹੁਤ ਸਪੋਰਟ ਕਰਦਾ। ਮੈਨੂੰ ਕਦੇ ਵੀ ਨਿਰਾਸ਼ਾ ਨਹੀਂ ਹੋਈ, ਮੈਨੂੰ ਕਦੇ ਵੀ ਇਹ ਨਹੀਂ ਹੋਇਆ ਵੀ ਜੇ ਕਿਤੇ ਜਿਹੜਾ ਉਹ ਥੰਮ ਜਿਹਾ ਲਾਉਂਦੇ ਹੁੰਦੇ ਆ ਵੀ ਐਨੇ ਕਿਹਨੂੰ ਕੀ ਕਿਹਾ, ਉਹ ਜਿਹੜੇ ਲਾਉਂਦੇ ਆ ਨਾ, ਮੈਂ ਉਹਨਾਂ ਨੂੰ ਕਹਿੰਦਾ ਨਾ ਵੀਰੇ ਐਂ ਤੇ ਲਾਉਂਦੇ, ਕਹਿੰਦੇ ਨਹੀਂ ਭਾਜੀ ਤੁਹਾਡਾ ਨਹੀਂ ਲਾਉਂਦੇ, ਹਨਾ।
ਇੱਕ
ਉਹ ਇਸ ਕਰਕੇ ਮੈਂ ਜਿਹੋ ਜਿਹਾ ਮੈਂ ਹੈਗਾ, ਮੇਰੇ ਨਾਲ ਸਾਰੇ ਉਵੇਂ ਹੀ ਵਰਤਦੇ ਆ ਔਰ ਬਹੁਤ ਪਿਆਰ ਦਿੰਦੇ ਆ।
ਭਾਜੀ, ਦੇਸੀ ਬੰਦਾ ਦੇਸੀ ਜ਼ਿੰਦਗੀ 'ਚ ਹੋਣਾ ਚਾਹੀਦਾ।
ਸਰ, ਫਿਲਮ ਵਿੱਚ
ਮੇਰੇ ਸਾਹ ਜਿਵੇਂ ਤੁਸੀਂ ਰਹਿੰਦੇ ਹੋ ਤੇ ਤੁਹਾਡਾ ਜਿਵੇਂ ਕਰੈਕਟਰ ਹੁੰਦੇ ਨੇ, ਇੱਕਦਮ ਬੰਦੇ ਨੂੰ ਨਾ ਅੰਦਰ ਉਹ ਲੱਗਦਾ ਯਾਰ ਬੰਦਾ ਤਾਂ
ਨਹੀਂ, ਹਾਂ ਨਹੀਂ, ਆਪਾਂ ਦੇਸੀ ਆ, ਆਪਾਂ ਪੰਜਾਬ ਵਾਲੇ ਆ, ਇੱਥੋਂ ਦੇ ਰਹਿਣ ਵਾਲੇ।
ਬਾਈ ਕਹਿੰਦੇ ਪੰਮੇ ਨੂੰ ਪੰਮੀ ਦਾ ਦੁੱਖ ਲੱਗਿਆ ਸੀ, ਕਹਿੰਦੇ ਅਖੀਰਲੇ ਦਿਨ ਇਹ ਨੰਬਰ ਨੰਬਰ ਆਈਡੀ ਮੰਗੀ ਹੈ।
ਅੱਛਾ, ਉਹ ਨਹੀਂ, ਉਹ ਤਾਂ ਉਵੇਂ ਚੌੜਾ ਵਾਲੀਆਂ ਗੱਲਾਂ।
ਹਾਂਜੀ,
ਨਹੀਂ, ਮੇਰੇ ਨੂੰ ਤੁਹਾਨੂੰ ਲੱਗਦਾ ਵੀ ਮੈਨੂੰ ਕਿਸੇ ਪੰਮੀ ਪੁੰਮੀ ਦੀ ਭਾਲ ਹੋਣੀ ਆ?
ਬਈ ਠੋਕ ਠੋਕ
ਤੁਸੀਂ ਦੱਸ ਸਕਦੇ ਹੋ।
ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ
ਮੈਂ ਸਵਾਲ
ਠੋਕ ਠੋਕਣ ਠਕਾਣ ਵਾਲਾ ਕੰਮ ਬਾਈ ਜ਼ਿਆਦਾ ਹੈ।
ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈਏ। ਹਾਂ, ਕੋਟਕਪੂਰਾ ਤੁਸੀਂ ਮੇਰੀਆਂ ਫਿਲਮਾਂ ਦੇਖੋ, ਹਰੇਕ 'ਚ ਜੌੜੀਆਂ ਚੱਕੀਆਂ ਦਾ ਨਾਂ ਹੁੰਦਾ, ਹਰੇਕ 'ਚ ਇੰਟਰਵਿਊ 'ਚ ਕੋਟਕਪੂਰੇ ਦੀ ਗੱਲ ਹੁੰਦੀ ਆ। ਤੇ ਕੋਟਕਪੂਰੇ 'ਚ ਮੈਂ ਜੰਮਿਆ ਪਲਿਆ, ਕੋਟਕਪੂਰੇ ਦੇ ਮੇਰੇ ਯਾਰ ਮਿੱਤਰ ਆ, ਮੇਰੇ ਨਾਲ ਅੱਠ ਦਸ ਜਣੇ ਹੁਣ ਰਹਿੰਦੇ ਆ ਜਿਹੜੇ ਉਹ ਕੋਟਕਪੂਰੇ ਦੇ ਹੀ ਆ, ਮੇਰੇ ਮਹੱਲੇ ਦੇ ਮੇਰੇ ਯਾਰ ਹੀ ਆ ਜਿਹੜੇ ਵੀਹ ਵੀਹ ਸਾਲ ਪੁਰਾਣੇ ਬੇਲੀ, ਪੱਚੀ ਪੱਚੀ ਸਾਲ।
ਸਰ, ਜਿੱਦਾਂ ਕਰੈਕਟਰ ਫਿਲਮ ਵਿੱਚ ਹੈ, ਉਦਾਂ ਦਾ ਕਰੈਕਟਰ ਲਾਈਫ ਵਿੱਚ ਵੀ ਹੈ, ਜ਼ਬਰਦਸਤ ਵਾਲਾ ਇੱਕਦਮ ਜ਼ਿਆਦਾ।
ਨਹੀਂ, ਰੀਅਲ ਜ਼ਿੰਦਗੀ 'ਚ ਠੋਕਰ ਠਕਾਣ ਦਾ ਕੰਮ ਜਿਵੇਂ ਕਹਿੰਦੇ
ਨਹੀਂ, ਹੁਣ ਨਹੀਂ ਹੈ। ਨਹੀਂ ਨਹੀਂ
ਮੈਂ ਪਹਿਲਾਂ ਸੀ,
ਨਾ, ਸਿੱਧੀ ਗੱਲ ਹੈਗੀ ਹੈ, ਰੀਅਲ ਜ਼ਿੰਦਗੀ ਠੋਕਰ ਠਕਾਣ
ਨਹੀਂ
ਕੋਈ ਕੋਈ
ਦਾ ਕੰਮ ਹੈਗਾ ਕਿ ਨਹੀਂ?
ਨਹੀਂ ਨਹੀਂ ਹੁਣ ਨਹੀਂ।
ਨਾ ਮੈਂ ਕਾਲਜ ਟਾਈਮ ਦੀ ਕੋਈ ਗੱਲ ਹੋਵੇ।
ਉਹ ਕਾਲਜ ਟਾਈਮ ਵੈਸੇ ਸਾਡਾ ਚਾਲੀ ਪੰਤਾਲੀ ਜਣਿਆਂ ਦਾ ਗਰੁੱਪ ਹੁੰਦਾ ਸੀਗਾ ਤੇ ਥੀਏਟਰ ਕਰਦੇ ਸੀ ਅਸੀਂ, ਤੇ ਵੈਸੇ ਹੀ ਕਹਿ ਦਿੰਦੇ ਸੀ ਵੀ ਕਲਾਕਾਰ ਕਾਵਾਂ ਵਾਂਗੂ ਇਕੱਠੇ ਹੋ ਜਾਂਦੇ ਆ, ਤੇ ਨਾ ਹੀ ਕਿਸੇ ਨੂੰ ਮਾੜਾ ਕਹਿੰਦੇ ਸੀ, ਨਾ ਹੀ ਘਵਾਉਂਦੇ ਸੀ, ਤੇ ਬਸ ਮਾਹੌਲ ਫੀਲਿੰਗ ਜੀ ਚ ਰਹੀਦਾ ਸੀਗਾ ਵੀ ਠੀਕ ਆ, ਫਿਲਮੀ ਸੀਗੇ ਸ਼ੁਰੂ ਤੋਂ ਅਸੀਂ।
ਜਿਵੇਂ ਨਵਾਜ਼ੁਦੀਨ ਸਿੱਦੀਕੀ ਨੇ ਕਿਹਾ ਕਿ ਮੈਂ ਜਦੋਂ ਦਾ ਆਇਆ ਨਾ ਕੱਬੇ ਜੇ ਰੋਲ ਮਿਲਨੇ, ਪਰ ਮੇਰੀ ਇੱਛਾ ਸੀ ਕਿ ਮੈਂ Romantic ਰੋਲ ਆਏ ਪੂਰੇ ਦੂਜੇ ਲੋਟ ਬਣ ਕੇ ਆਵਾਂ।
ਨਹੀਂ ਆ ਹੁਣ ਗਾਂਹ ਹੋ ਰਹੀ ਸੈਕਟਰ
ਅੱਛਾ
Romantic ਹੋ ਰਹੀ।
ਸੈਕਟਰ ਸੈਕਟਰ ਸਤਾਰਾਂ, ਸੈਕਟਰ ਸਤਾਰਾਂ ਸ਼ੁਰੂ ਹੋ ਰਹੀ ਹੈ।
ਐਦਾਂ ਸੈਟਿੰਗ
ਤੁਸੀਂ ਵਾਰਨਿੰਗ 'ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊਗਾ, ਇਹ ਤਾਂ ਹੀ ਰੱਖਿਆ ਹੋਇਆ, ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ।
ਅੱਛਾ,
ਓ ਮਾਈ ਗॉड।
ਕਿਆ
ਗਿੱਪੀ ਗਰੇਵਾਲ ਜੀ ਕਹਿ ਰਹੇ ਸੀਗੇ ਕਿ ਕੈਰੈਕਟਰ ਨੂੰ ਅੰਡਰਸਟੈਂਡ ਕਰਨ ਦੇ ਵਿੱਚ
ਅਡੈਪਟੇਸ਼ਨ ਨੂੰ ਥੋੜਾ ਟਾਈਮ ਲੈ ਲੈਂਦੇ ਹੋ, Romantic ਕੈਰੈਕਟਰ ਲਈ ਟਾਈਮ ਲੱਗੇਗਾ, ਨਹੀਂ ਲੱਗੇਗਾ?
ਜੀ। ਨਹੀਂ ਨਹੀਂ, ਉਹ ਤੇ ਨਾ ਰਿਹਰਸਲ, ਜੇ ਰਿਹਰਸਲ ਕੀਤੀ ਹੁੰਦੀ ਮੰਗਣਾ ਹੀ ਨਹੀਂ ਸੀ।
ਰਿਹਰਸਲ ਕੀਤੀ ਹੋਈ ਹੈ ਸਰ?
ਹਾਂ ਬਈ ਤੁਸੀਂ
ਸਰ
ਜਿਹੜੀ ਚੀਜ਼ ਦੇਖੋ, ਜਦੋਂ ਭੁੱਖ ਲੱਗੀ ਹੁੰਦੀ ਨਾ ਤੇ ਬੇਹੀ ਰੋਟੀ ਵੀ ਸਵਾਦ ਲੱਗਦੀ ਆ, ਇਸ ਕਰਕੇ ਕੋਈ ਐ ਨਹੀਂ।
ਸਰ ਸਰ ਇੱਕ ਇੱਕ ਹਾਂ ਬਿਲਕੁਲ, ਉਹ ਨਿਰ, ਨਿਰਮਾ ਵਾਲਾ ਸਰ, ਨਿਰਮਾ
ਇੱਕ ਇੱਕ ਦੋ ਇੱਕ ਦੋ ਡਾਇਲੋਗ ਜ਼ਰੂਰ ਕਰਿਓ, ਜ਼ਰੂਰ ਜ਼ਰੂਰ ਡਾਇਲੋਗ ਜ਼ਰੂਰ
ਪੰਮੇ ਦੇ ਮੰਜੇ ਤੇ ਆ ਕੇ
ਵਾਲਾ।
ਪੰਮੇ ਵਾਲਾ।
ਹਾਂ,
ਹਾਂ, ਪੰਮੇ ਮੰਜੇ ਲਈ ਜਿਹੜੀ ਗੱਲ ਚ
ਬੈਠਦਾ ਨਾ ਕੋਈ, ਫਿਰ ਉਹਨੂੰ ਤੇਰਾ ਜਵਾਬ ਦੇ ਦਿਓ।
ਓਕੇ। ਕਹਿੰਦਾ ਊ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ?
ਉੱਥੇ ਹੈ।
ਬੈਠੇ ਹੋ ਵੀ ਨਾ, ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ। ਕਹਿੰਦਾ ਸ਼ੁਕਰ ਕਰ ਤੂੰ ਗੋਲੀ ਨਾਲ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ
ਬਈ ਇੱਕ ਆ-
ਹੂੰ
ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਇੱਕ ਵਾਸ਼ਿੰਗ ਵਾਸ਼ਿੰਗ ਵਾਲਾ ਤੇ ਸੀਟੀ,
ਇੱਕ ਸੀਟੀ ਵਾਲਾ ਵੀ ਦੇ ਦਿਓ।
ਕਹਿੰਦਾ ਮੈਂ ਕਿਹੜਾ ਗੇਜਿਆਂ ਵਾਂਗੂ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ। ਬਾਈ ਜੀ ਮਾਰਿਆ, ਜੱਗਾ ਠੋਕਿਆ, ਲੀਲੀ ਫੀਲੀ ਭੜਕਾਏ। ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, दूध सी सफेदी ਪੰਮਾ ਲੈ ਆਏ।
ਇੱਕ ਸੀਟੀ ਸੀਟੀ ਵਾਲਾ ਵੀ ਕਰ ਦੋ।
ਬਈ
ਕਹਿੰਦਾ ਇਹ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ, ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਬਈ ਇੱਕ ਆਖਰੀ ਸਵਾਲ, ਤੁਸੀਂ ਡਾਇਰੈਕਟਰ ਐਕਟਰ ਹੋ ਜਾਂ ਇੰਪਰੋਵਾਈਜ਼ ਕਰਨਾ ਪਸੰਦ ਕਰਦੇ ਹੋ?
ਨਹੀਂ ਨਹੀਂ ਨਹੀਂ, ਮੈਂ ਡਾਇਰੈਕਟਰ ਐਕਟਰ, ਮੈਂ ਕੋਰਾ ਕਰਾਰਾ ਪੰਨਾ, ਉਹ ਜਿਹੜਾ ਬੰਦਾ ਜੋ ਲਿਖ ਲੈਂਦਾ ਉਹ ਹੋ ਜਾਂਦਾ।
ਹੂੰ
ਬਈ ਜਦੋਂ ਫਿਲਮਾਂ ਇਹ ਜਿਹੀਆਂ ਕਰਦੇ ਫਿਰ ਗਾਲ ਗੁਲ ਤਾਂ ਆਮ ਨਿਕਲ ਜਾਂਦੀ, ਫਿਰ ਐਡਿਟ ਕਰਦੇ ਵਿੱਚ।
ਨਹੀਂ, ਗਾਲ ਨਹੀਂ, ਆਪਾਂ ਘਰੇ ਜਿ- ਜਿੰਨੀਆਂ ਕੁ ਜੋ ਚੱਲਦਾ ਉਹਨਾਂ ਕੁ ਉਵੇਂ ਆ, ਗਾਲਾਂ ਗੁਲਾਂ ਤਾਂ ਨਹੀਂ। ਆਪਣੇ ਪੰਜਾਬੀ ਫਿਲਮਾਂ 'ਚ ਐਂ ਗਾਲਾਂ ਤਾਂ ਚੱਲ ਹੀ ਨਹੀਂ ਸਕਦੀਆਂ ਜਿਵੇਂ ਹਿੰਦੀ 'ਚ ਚੱਲਦੀਆਂ ਜਿਵੇਂ ਉਵੇਂ।
ਹੂੰ
ਆਪਣੇ ਵੀ ਅ, ਸਾਰਿਆਂ ਨੇ ਦੇਖਣਾ ਹੁੰਦਾ, ਆਪਾਂ ਪਰਿਵਾਰਾਂ ਵਾਲੇ ਆ, ਭੈਣਾਂ ਭਰਾਵਾਂ ਵਾਲੇ ਸਾਰੇ, ਤੇ ਉਹ ਜਿੰਨੀ ਕਾਇਮ ਵੀ ਚੱਲਦੀ ਆ ਛੋਟੀ ਮੋਟੀ ਉਵੇਂ ਹੁੰਦੀ ਆ। ਹੁਣ ਆ ਦੇਖੋਗੇ, ਮੈਨੂੰ ਲੱਗਦਾ ਇਹਦੇ 'ਚ ਤੁਹਾਨੂੰ ਉਹ ਵੀ ਨਹੀਂ ਮਿਲਣੀ ਜਿਹੜੀ ਪਿਛਲੀ ਵਾਰਨਿੰਗ ਸੀ, ਉਹ 'ਚ ਹਜੇ ਥੋੜ੍ਹਾ ਜਿਹਾ ਸੀ ਉਵੇਂ ਮਾਹੌਲ, ਪਰ ਵੀ ਇਹਦੇ 'ਚ ਤਾਂ ਉਹ ਵੀ ਨਹੀਂ, ਕਿਉਂਕਿ ਅ, ਅ, ਜਿਹੜਾ ਫੈਮਲੀਆਂ ਹੋਰ ਸਾਰੇ ਹਨਾ, ਵੀ ਪਿਛਲੀ ਵਾਰੀ ਕੁਛ ਕੁ ਸਾਡੀ ਆਡੀਅੰਸ ਸੀ ਜਿਹੜੀ ਉਹਨਾਂ ਨੂੰ ਲੱਗਿਆ ਕੁਛ ਕੁ, ਤੇ ਬਾਕੀ ਜਨਤਾ ਮੰਡੀਰ ਤਾਂ ਉਹ ਭਾਲਦੀ ਹੁੰਦੀ, ਪਰ
ਹੂੰ
ਸਰ ਦੁਬਾਰਾ ਸਰ ਦੁਬਾਰਾ
ਫਿਲਮ ਉਹੀ ਹੈ, ਪੰਮਾ ਉਹੀ ਹੈ।
ਮਾਹੌਲ ਉਹੀ ਹੈ।
ਰੀਬਰਥ ਹੋਇਆ ਸਰ, ਫਿਲਮ ਰੀਬਰਥ ਹੋਇਆ, ਕੀ ਕਹਿਣਾ ਸਰ?
ਬਸ ਆਪਾਂ ਕਰਮਾਂ ਵਾਲੇ ਆ ਜਿਹੜੇ ਦੁਬਾਰਾ ਜੰਮ ਗਏ।
ਦੁਬਾਰਾ ਜੰਮ
ਬੰਦਾ ਮਰ ਕੇ ਜਿਉਂਦਾ ਹੋ ਜੇ, ਇਦੂੰ ਵੱਡੀ ਕੀ ਗੱਲ ਆ।
ਉਹ ਗਿੱਪੀ ਬਾਈ ਕਹਿੰਦੇ ਮੈਂ ਜਿਉਂਦਾ ਕੀਤਾ, ਇਹਨੇ ਅੱਗੇ ਜਾ ਕੇ ਬਹੁਤ ਮਾਰੇ।
ਹਾਂ
ਇਹ ਗਿੱਪੀ ਬਾਈ ਕਹਿੰਦੇ, ਉਹ ਕਹਿੰਦੇ ਤਾਇਆ, ਮੈਂ ਕਿਹਾ ਤਾਇਆ ਨਹੀਂ ਚਾਚਾ ਕਹਿੰਦਾ ਮੈਂ ਉਹੀ ਹੋ ਜਾਏਗਾ।
ਹਾਂ, ਸਾਡੇ ਨਾ ਘਰਾਂ ਦੇ ਪਿਛਲੇ ਪਾਸੇ ਅਹ, ਮਾਤਾ ਆਉਂਦੀ ਹੁੰਦੀ ਸੀ, ਉਹ ਰੱਖੜੀ ਬੰਨਣ ਆਉਂਦੀ ਸੀ। ਉਹਨੇ ਮੇਰੇ ਦਾਦੇ ਪੜਦਾਦੇ ਦੇ ਵੀ ਬੰਨੀ, ਦਾਦੇ ਦੇ ਵੀ ਬੰਨੀ, ਮੇਰੇ ਡੈਡੀ ਦੇ ਵੀ ਬੰਨੀ, ਸਾਡੇ ਵੀ ਬੰਨੀ।
ਉਹ ਮਾਤਾ ਕਹਿੰਦੇ ਆ ਵੀ ਪੰਜ ਚਾਰ ਘੰਟੇ ਪਿੱਛੇ ਜੋ ਪੂਰੀ ਹੋਈ, ਮਰ ਕੇ ਫਿਰ ਦੁਬਾਰਾ ਵਾਪਸ ਆਈ ਸੀ। ਸੁਣਿਆ ਮੈਂ, ਅਸੀਂ ਉਹਨੂੰ ਪੁੱਛ ਦਿੰਦੇ, ਬੇਬੇ ਕਿਹੋ ਜਿਹਾ ਮਾਹੌਲ ਸੀਗਾ, ਫੁੱਲ ਫਲ ਹੈਗੇ, ਪਾਰਕਾਂ ਫੂਰਕਾਂ ਹੈਗੀਆਂ ਜਦੋਂ ਨਿੱਕੇ ਹੁੰਦੇ ਸੀ, ਵੀ ਉਹੀ ਆ।
ਹੂੰ
ਉਹ ਬੜੀ ਖੁਸ਼ ਹੁੰਦੀ ਸੀਗੀ ਤੇ ਉਵੇਂ ਹੀ ਫਿਰ ਆਪਾਂ ਖੁਸ਼ ਹੁੰਨੇ ਆ ਵੀ ਦੁਬਾਰਾ ਬਸ ਬਸ ਬਸ।
ਵਰਦਾਨ ਮਿਲ ਗਿਆ ਗੁਆਂਢੀਆਂ ਦਾ।
ਤੂੰ ਗਲਤ ਡਾਇਲੌਗ ਬੋਲਿਆ, ਆਪ ਹੀ ਗਲਤ ਬੋਲ ਬੋਲਤਾ ਤੂੰ, ਤੇ ਮੁੜ ਕੇ ਮੇਰਾ ਨਾਂ ਤੁਸੀਂ ਲਾ ਦੇਣਾ ਵੀ ਇਹ ਐਂ ਬੋਲਦਾ।
ਹਾਂ ਬਈ, ਗਿੱਪੀ ਹੁਣਾਂ ਦੇ ਜਿਵੇਂ ਉਹਨਾਂ ਨੇ ਕਿਹਾ ਕਿ ਬੇਟੇ ਵੀ ਤੁਹਾਨੂੰ ਬਹੁਤ ਪਿਆਰ ਕਰਦੇ ਆ, ਫੈਮਿਲੀ ਨਾਲ ਇੰਟਰੈਕਸ਼ਨ ਕਿਹੇ ਜੀ ਆ ਜਦੋਂ ਵਿਚਰਦੇ ਹੋ?
ਹਾਂਜੀ, ਨਹੀਂ ਵਾਹਿਗੁਰੂ ਦੇਖੋ, ਅਮ, ਬਾਈ ਜੀ ਆ, ਭਾਬੀ ਜੀ। ਅੱਛਾ, ਮੈਨੂੰ ਮੈਂ ਜਦੋਂ ਬਾਈ ਜੀ ਨਾਲ ਪਹਿਲੀ ਵਾਰੀ ਘਰੇ ਗਿਆ ਸੀ ਨਾ, ਮੈਂ ਮੈਂ ਐਕਸਾਈਟਮੈਂਟ 'ਚ ਆਪਾਂ ਅੰਦਰ ਵੜ ਗਏ, ਜਦੋਂ ਦੇਖਿਆ ਦੂਜੇ ਉਹ ਸਾਰੇ ਹੁਣ ਪੁਰਾਣੇ ਜਾਣਦੇ ਸੀ, ਉਹ ਤਾਂ ਗਾਂਹ ਨਿਕਲ ਗਏ, ਮੈਨੂੰ ਰਾਹ ਨਾ ਲੱਭੇ ਵੀ ਗਾਂਹ ਰਿਸ਼ਤੇਦਾਰ ਤੇ ਬੈਠੇ।
ਜੀ
ਮੈਂ ਦਵਾ ਦਾ ਨਾ ਪਰਲੇ ਪਾਸੇ ਜਾ ਵੜਿਆ, ਦੂਜੇ ਆਫਿਸ ਵਾਲੇ ਪਾਸੇ। ਬਾਈ ਮੈਨੂੰ ਕਹੋ, Prince ਕਿੱਥੇ ਆ, ਇੱਧਰ ਆ, ਇੱਧਰ ਆ। ਗਾਂਹ ਲੈ ਗਏ, ਸਾਰਿਆਂ ਨੂੰ ਮਿਲਾਇਆ, ਭਾਬੀ ਨੂੰ ਕਹਿੰਦੇ ਵੀ ਇਹਨੇ ਡਾਇਲੋਗ ਲਿਖੇ ਫਰਾਰ ਦੇ, ਇਦਾਂ ਦਾ ਕਰਕੇ, ਬਾਈ ਦੇ ਬ੍ਰਦਰ ਸੀ ਹੋਰ। ਉਹ ਫਿਰ ਮੈਨੂੰ ਉਦਾਂ ਹੀ ਲੱਗਾ ਵੀ ਯਾਰ ਜਿਹੜਾ ਬੰਦਾ ਆਪਦੇ ਪਰਿਵਾਰ ਨਾਲ ਹੋਰ ਸਾਰਿਆਂ ਨਾਲ ਜਿਹੜਾ ਐਂ ਲੈ ਕੇ ਜਾਂਦਾ ਘਰੇ, ਤੇ ਵੀ ਇਹ ਤੋਂ ਬਾਅਦ ਫਿਰ ਕੁਛ ਨਹੀਂ ਹੈ।
ਹੂੰ ਜੀ ਜੀ
ਤੇ ਉਦੋਂ ਉਦੋਂ ਬਾਅਦ ਮੇਰਾ ਹੋਰ ਵਧਿਆ ਪਿਆਰ। ਹੁਣ ਮੈਂ ਜਾ ਕੇ ਲਾ ਕੇ ਆਇਆ ਪੰਦਰਾਂ ਕੁ ਦਿਨ, ਅਸੀਂ ਦਸ ਕੁ ਦਿਨ ਮੈਕਸੀਕੋ ਵੀ ਲਾਏ ਆ।
ਹਾਂਜੀ
ਬਸ ਸ਼ਿੰਦਾ ਤੇ ਮੈਂ ਤੇ ਏਕਮ ਜੋ ਅਸੀਂ ਉੱਥੇ ਨਜ਼ਾਰੇ ਲੁੱਟੇ। ਉਹਨਾਂ ਨੇ ਬਹੁਤ ਗੇਮਾਂ ਗੂਮਾਂ ਖਿਡਾਈਆਂ ਮੈਨੂੰ ਵੀ ਆ ਜਾ ਪੰਮੇ ਚਾਚੇ ਇੱਧਰ ਆ ਜਾ, ਪੰਮੇ ਤਾਏ ਇੱਧਰ ਆ ਜਾ, ਐਂ ਕਰਕੇ ਰਿਹਾ ਮਾਹੌਲ।
ਹਾਂ, ਪੂਰੇ ਚੱਕਰ। ਬਈ ਚੌਦਾਂ ਸਾਲ ਤੁਸੀਂ ਕਿਹਾ ਮੈਂ ਕੰਮ ਕੀਤਾ ਸੀ ਕੱਪੜਿਆਂ ਦਾ, ਤੇ ਅੱਜ ਐਂ ਤਾਂ ਨਹੀਂ ਜੀ ਕਰਦਾ ਵੀ ਕਾਸਟਿੰਗ ਦੇ ਹੁਣ ਜਿਹੜੇ ਕੱਪੜੇ ਨੇ ਉਹ ਵੀ ਮੈਂ ਸੈਟਿੰਗ ਹੋਵੇ, ਮੇਰੀ ਪਸੰਦ ਹੈ?
ਹੂੰ ਹੂੰ ਵੀਰੇ ਕਰਦਾ ਹੁੰਦਾ ਮੈਂ, ਨਾ ਨਾ ਮੈਂ ਪਾ ਜਾਂਦਾ ਸਕੀਮ ਦੀ ਵੀ ਨਹੀਂ ਨਹੀਂ ਤੂੰ ਆਏ ਪਾਈ ਤੂੰ, ਜਿਵੇਂ ਅੱਜ ਬਾਈ ਦੇ ਕਿੱਡੀ ਘੈਂਟ ਡਰੈਸ ਪਾਈ ਸੀ।
ਅੱਛਾ ਅੱਛਾ, ਤੁਹਾਡੀ ਤਿਆਰੀ ਸੀ?
ਮੈਂ ਕ- ਨਹੀਂ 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 ਮੈਂ ਨਹੀਂ, ਉਹ ਤਾਂ ਭਾਬੀ ਜੀ ਕਰਦੇ ਹੁੰਦੇ। ਮੈਂ ਵੈਸੇ ਹੀ ਕਿਹਾ ਸੀ, ਮੈਂ ਕਿਹਾ ਬਾਈ ਬਹੁਤ ਘੈਂਟ ਡਰੈਸ ਆ ਅੱਜ।
ਕੀ ਬਾਤ ਹੈ, ਧੰਨਵਾਦ ਬਾਈ।
ਓਕੇ ਜੀ, ਓਕੇ।